ਕੱਲ ਈ ਨਾਲਾ ਦੇ ਵਿੱਚ ਇੱਕ ਬਹੁਤ ਹੀ ਮੰਦ ਭੀਗਟਣ ਵਾਪਰੀ ਹੈ ਜਿੱਥੇ ਇੱਕ ਨੌਜਵਾਨ ਨੂੰ ਗੋਲੀਆਂ ਦੇ ਨਾਲ ਮੌਤੇ ਘਾਟ ਉਤਾਰ ਦਿੱਤਾ ਗਿਆ ਦੱਸਿਆ ਜਾਂਦਾ ਹੈ ਕਿ ਇਹ ਨੌਜਵਾਨ ਪਿੰਗੁੱਜਾ ਵੀਰਜ ਜੋ ਕਿ ਕਲੀਨਿਕ ਦਾ ਕੰਮ ਕਰਦਾ ਸੀ ਜੋ ਕਿ ਮੈਡੀਕਲ ਦਾ ਕੰਮ ਕਰਦਾ ਸੀ ਤੇ ਤਕਰੀਬਨ ਰਾਤ 9 ਵਜੇ ਦੁਕਾਨ ਬੰਦ ਕਰਕੇ ਰੋਜ਼ ਦੀ ਤਰ੍ਹਾਂ ਆਪਣੇ ਘਰ ਪਿੰਨ ਸੂਰੀਪੁਰ ਵਿੱਚ ਜਾ ਰਿਹਾ ਸੀ ਜਿੱਥੇ ਕਿ ਰਸਤੇ ਵਿੱਚ ਬੀਲੀ ਘਾਦੇ ਨੇਰੇ ਈ ਨਾਲਾ ਦੇ ਵਿੱਚ ਇਸ ਨੌਜਵਾਨ ਵਿਅਕਤੀ ਨੂੰ ਗੋਲੀਆਂ ਨਾਲ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਇਸ ਦੇ ਪ੍ਰਕਰਮਜੀਤ ਨੇ ਦੱਸਿਆ ਕਿ ਇਹਨਾਂ ਨੂੰ ਕੁਝ ਸਮਾਂ ਪਹਿਲਾਂ ਧਮਕੀ ਭਰੇ ਕਾਲ ਵੀ ਆਏ ਸਨ ਜਿਸ ਦੀ ਕੰਪਲੇਨ ਇਹਨਾਂ ਨੇ ਪੁਲਿਸ ਨੂੰ ਦੇ ਚੁੱਕੇ ਸਨ ਕਰਮਜੀਤ ਸਿੰਘ ਦੱਸਿਆ ਕਿ ਇਹ ਰੋਜ਼ ਮਰਾ ਦੀ ਤਰ੍ਹਾਂ ਆਪਣਾ ਕਲੀਨਿਕ ਆਪਣੀ ਦੁਕਾਨ ਬੰਦ ਕਰਕੇ 9:00 ਵਜੇ ਦੇ ਕਰੀਬ ਆਪਣੇ ਘਰ ਪਰਤ ਰਹੇ ਸਨ ਜਿੱਥੇ ਰਸਤੇ ਵਿੱਚ ਇਹਨਾਂ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਘਟਨਾ ਸਥਾਨ ਤੋਂ ਖਾਲੀ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਹਨ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਨੇ ਪ੍ਰਸ਼ਾਸਨ ਦਵਾਇਆ ਹੈ ਕਿ ਕਾਤਲ ਨੂੰ ਜਲਦੀ ਜਲਦੀ ਸਲਖਾਂ ਪਿੱਛੇ ਬੰਦ ਕੀਤਾ ਜਾਵੇਗਾ ਅਤੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਲਦੀ ਜਲਦੀ ਨਾਂ ਦਿੱਤਾ ਜਾਵੇ। ਟੈਕਸਾ ਟੀਵੀ ਲਾਈਵ ਪ੍ਰੋਡਕਟਰ ਲਖਸ਼ਮਨ ਵਿਸ਼ੇਸ਼ ਰਿਪੋਰਟ। ਗੱਲ ਬਾਜ਼ ਰਜਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰ ਇਹਨਾਂ ਦਾ ਕਲੀਨਿਕ ਆ ਤੇ ਉੱਥੋਂ ਹੁੰਦੇ ਹੀ ਅੱਗੇ ਵੀ 9:30 9:10 ਹੀ ਵੱਜ ਜਾਂਦੇ ਇਹ ਗਰਮੀਆਂ ਦੇ ਦਿਨਾਂ ਚ ਇਦਾਂ ਹੀ ਤੇ ਰਾਤ ਵੀ ਕੋਈ 9:30 9:00 ਦੇ ਵਿੱਚ ਵਿੱਚ ਇੱਕ ਕੇਸ ਹੋਇਆ ਵਾ ਇਦਾਂ ਇਸ ਰਾ ਕੋਈ ਅਣਪਛਾਤੇ ਦੋ ਲੜਕੇ ਆਣੇ ਕੋ ਗੋਲੀ ਚਲਾਈ ਆ ਲੱਗੇ ਸੀਸੀਟੀਵੀ ਵੇਖਿਆ ਵਾ ਇਹ ਤੋਂ 1.5 ਕਿਲੋਮੀਟਰ ਅੱਗੇ ਵਾਰਦਾ ਤੋਂ ਮੂੰਹ ਟੱਕੇ ਨਜ਼ਰ ਆਉਂਦੇ ਆ ਤੇ ਬਾਕੀ ਕੁਐਰੀ ਚ ਲੰਡੀ ਵੇਖੋ ਕੀ ਬਣਦਾ ਉਹਨਾਂ ਦਾ ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ ਕੋਈ ਰੰਜਿਸ਼ ਕੇ ਨਾ ਰੰਜਿਸ਼ ਕੋਈ ਨਹੀਂ ਆ 8-10 ਮਹੀਨੇ ਪਹਿਲਾਂ 10 ਕੋ ਇਹ ਕਰਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ ਤੇ ਉਹ ਉੱਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ ਚ ਹੋਰ ਗੱਲ ਹੋਈ ਤੇ ਉਹਦੇ ਵਿੱਚ ਕੁਝ ਬਾਤ ਦੇ ਚੁੱਪ ਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਰਿਹਾ ਨਾ ਕਰੀਏ ਨੇ ਕੋਈ ਦੱਸਿਆ ਹੀ ਸਾਨੂੰ ਵੀ ਇਹੋ ਜੀ ਹੋਣਾ ਰੱਬ ਜਾਣੇ ਤੇ ਦਿਲ ਚ ਕੀ ਹੋ ਤੇ ਹੁਣ ਉਹਦੀ ਫੋਨ ਤੋਂ ਡਿਟੇਲਾਂ ਦਾ ਪਤਾ ਲੱਗੇਗਾ ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਲੱਭ ਦੇਣਗੇ ਤੇ ਗੋਲੀਆਂ ਗੋਲੀਆਂ ਪਹਿਲਾਂ ਦੇ ਨੌ ਆਖਣੇ ਤੇ ਹੁਣ ਐਸਾ ਚੋ ਸਾਹਬ ਆਏ ਹੀ ਜੋ ਕਹਿੰਦੇ ਪੰਜ ਆ ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ ਚੱਲੀਆਂ ਪੰਜ ਆ ਗੋਕਣ ਫਰਮਣੀ ਪੂਰਾ ਖੋਲ ਪੰਜ ਬ੍ਰੰਮ ਦੇ ਹਾਂਜੀ ਕੀ ਮੰਗ ਕਰਦੇ ਜੀ ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ ਚੀ ਧਮਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਹਿਮਾਨਾ ਇਹਨਾਂ ਦਾ ਗਿਆਂ ਕਿ ਵਧੂਗਾ ਘੜੂ ਗਾੜੂ ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਉਹਨੇ ਨਹੀਂ ਦਿੱਤੇ। ਸਾਨੂੰ ਦੇਹੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਹੋਇਆ ਉਦਾਂ ਦੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਤਾਏ ਨਾਲ ਨਹੀਂ ਕਿਸੇ ਤਰ੍ਹਾਂ ਦਾ ਬੜਾ ਵਧੀਆ ਵਸਣ ਰਸਣ ਦੇ ਆਪਾਂ। ਸਾਨੂੰ ਤੇ ਇਹੋ ਹੀ ਲੱਗਦਾ ਏਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ। ਲੱਗਦਾ ਜਾਂਚ ਹੋਣੀ ਚਾਹੀਦੀ ਹਰ ਇੱਕ ਦੀ। ਜ਼ਰੂਰ ਹੋਣੀ ਚਾਹੀਦੀ ਜੀ ਬਾਕੀ ਐਸਐਚਓ ਸਾਹਿਬ ਡੀਐਸਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਉਹ ਬੰਦੇ ਸਾਡੇ ਸਾਹਮਣੇ ਹੋਣਗੇ। ਬਹੁਤ ਵਰੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਵਾ ਮੈਡੀਕਲ ਸਟੋਰ ਮਾਰਕਟਾਇ ਦਾ ਗੋਰੀਆ ਮਾਰਕਟ ਦਾ ਜੇ ਤਰੰ ਗਿੰਸ ਸੰਗਿਆ ਤੁਹਾਨੂੰ ਆ ਆਰਐਮਪੀ ਡਾਕਟਰ ਦੀ ਇਥੇ ਸ਼ਾਪ ਕਰਦਾ ਵਾ ਕੋਈ ਵੀ ਰੱਡੇ ਦੇ ਉੱਤੇ ਰਾਤੀ 7 ਸਵਾ 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਧੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅ ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜੋਨ ਹਸਪੀਟਲ ਉਹਨਾਂ ਨੇ ਕਿਹਾ ਵੀ ਆਈਵੀ ਵਾਈ ਲੈ ਜੋ ਫਿਰ ਅਸੀਂ ਉੱਥੇ ਉਹਨੂੰ ਆਈਵੀ ਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਉਹਨੂੰ ਬਰਾਉਡਟ ਦੇ ਦਿੱਤਾ ਤੇ ਰਾਤ ਦੀਆਂ ਜਿਹੜੀਆਂ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜੜੀ ਇਹਦੀ ਆ ਸੀਮਾ ਲਾ ਕੇ ਤਫ਼तीश ਕਰ ਰਹੇ ਆ। ਫੌਰਨ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਤੇ ਜਲਦੀ ਜੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਮੌਕੇ ਤੋਂ ਕੋਲ ਵੀ ਬ੍ਰਾਮਣ ਬਿਲਕੁਲ ਜੀ ਖੋਲ ਪੰਜ ਖੋਲ ਬ੍ਰਾਮਣ ਦੇ ਮੌਕੇ ਤੇ ਪਤਾ ਲੱਗਾ ਕਿੜੇ ਕਿੜੇ ਵੈਪਨ ਸੀ ਲਿਆ ਜਾ ਰਿਹਾ ਦੋ ਤਕਰੀਬ ਵੈਪਨ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵੈਪਨ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜੂ। ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ ਕਿਉਂਕਿ ਬੌੜ ਐਂਗਲ ਸਾਹਮਣੇ ਆ ਰਹੇ ਨੇ ਕਿfroti ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜੀਤ ਸਾਰੇ ਕੈਂਗਲ ਤੋਂ ਜਾਂਚ ਕਰਦਾ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਆ 1.5 ਸਾਲ ਪਹਿਲਾਂ ਉਹਦੇ ਜਿਹੜੇ ਦੋਸਤ ਆ ਦੱਸਣ ਵਾਲੇ ਉਹਨਾਂ ਕਹਿੰਦਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੀ ਦੱਸਿਆ ਕੌਣ ਬੋਲਦਾ ਤੇ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸਖਤੀ ਨਾਲ ਅੱਗੋਂ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਇਹ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਉਹੋ ਜੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ ਤੇ ਬਿਲਕੁਲ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਅਸੀਂ ਜਲਦੀ ਤੋਂ ਜਲਦੀ ਪ੍ਰੈਸ ਕਰਕੇ ਚਾਹੁੰਦੇ ਹਾਂ ਬਿਲਕੁਲ ਜੀ ਮੇਰੀ ਟੀਮ ਲੱਗੀ ਹੋਈ ਹੈ ਪੋਸਟਮਾਰਟ ਕਰਾਉਣ ਤੇ ਵੀ ਟੀਮ ਲੱਗੀ ਹੋਈ ਹੈ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟ੍ਰੇਸ ਕਰਨ ਤੇ ਲੱਗੀਆਂ ਹੋਈਆਂ ਹਨ ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਿਹਾ ਸੀ ਇੱਕ ਮਿੰਟ ਵੀ ਨਹੀਂ ਸੋਤੇ